ਕਿਸੇ ਨੂੰ ਗਲਤ ਬੋਲਤਾ, ਕਿਸੇ ਨੂੰ ਗਲਤ ਬੋਲਤਾ, ਕਿਸੇ ਨਾਲ ਗਲਤ ਬੋਲਣਾ ਕੁਛ ਵੀ ਨਾ। ਪਹਿਲਾਂ ਤਾਂ ਤੁਸੀਂ ਆਪਣੇ ਲੱਛਣ ਸਹੀ ਕਰੋ।
ਮਸ਼ਹੂਰ ਇਨਫਲੂਐਂਸਰ Gurjass Couples ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਕੰਟਰੋਵਰਸੀਆਂ ਕਰਕੇ ਵੀ ਉਹਨਾਂ ਦਾ ਬੋਲਬਾਲਾ ਸੋਸ਼ਲ ਮੀਡੀਆ ਤੇ ਲਗਾਤਾਰ ਬਣਿਆ ਰਹਿੰਦਾ ਹੈ। ਤੇ ਉੱਥੇ ਹੀ ਇੱਕ ਅਜਿਹੀ ਹੋਰ ਅਪਡੇਟ ਉਹਨਾਂ ਦੇ ਵੱਲੋਂ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ gurjass ਨੇ ਸ਼ਰੇਆਮ Live ਆਕੇ ਉਸ ਬੰਦੇ ਦੇ ਖਿਲਾਫ ਭੜਾਸ ਕੱਢੀ ਹੈ ਤੇ ਗੁੱਸੇ ਵਿੱਚ ਆ ਕੇ ਉਸਨੇ ਲੋਕਾਂ ਨੂੰ ਵੀ ਸ਼ਰੇਆਮ ਖਰੀਆਂ ਸੁਣਾ ਦਿੱਤੀਆਂ ਤੇ ਚੰਗੀ ਚੋਖੀ ਝਾੜ ਉਸਨੇ ਲੋਕਾਂ ਨੂੰ ਪਾ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿੰਨੇ Gurjass Couples ਨੂੰ ਚਾਹੁਣ ਵਾਲੇ ਲੋਕ ਹਨ, ਉਹ ਤੋਂ ਕਿਤੇ ਵੱਧ ਉਹਨਾਂ ਨੂੰ ਟਰੋਲ ਕਰਨ ਵਾਲੇ ਤੇ ਗਲਤ ਕਮੈਂਟ ਕਰਨ ਵਾਲੇ ਲੋਕ ਹਨ। ਤੇ ਹਾਲ ਹੀ ਦੇ ਵਿੱਚ ਕੁਝ ਅਜਿਹਾ ਹੀ ਫਿਰ ਉਸ ਦੇ ਨਾਲ ਸਨੈਪਚੈਟ ਤੇ ਹੋਇਆ, ਜਿਸ ਤੋਂ ਬਾਅਦ ਇੱਕ ਬੰਦੇ ਨੇ ਸਨੈਪਚੈਟ ਤੇ gurjass ਨੂੰ ਗਲਤ ਕਮੈਂਟ ਕੀਤਾ ਤੇ ਕਮੈਂਟ ਦੇਖ ਕੇ gurjass ਨੇ ਕਿਵੇਂ ਉਸ ਬੰਦੇ ਦੇ ਖਿਲਾਫ ਭੜਾਸ ਕੱਢੀ, ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੇਖੋ ਤੇ ਦੇਖ ਕੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਾਂਜੀ ਨਿਸ਼ਾਨ ਭਾਜੀ, ਇਹਦੇ ਵਿੱਚ ਲੱਛਣਾਂ ਵਾਲੀ ਕੀ ਗੱਲ ਹੋ ਗਈ? ਹਰੇਕ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ, ਹਰੇਕ ਦੀ ਆਪਣੀ ਜ਼ਿੰਦਗੀ, ਆਪਣੀ ਜ਼ਿੰਦਗੀ 'ਚ ਜੋ ਮਰਜ਼ੀ ਕਰੇ। ਤੁਹਾਨੂੰ ਕਾਹਤੋਂ ਇੰਨੀ ਟੈਨਸ਼ਨ ਰਹਿੰਦੀ ਦੂਜਿਆਂ ਦੀ? ਇੰਨਾ ਧਿਆਨ ਤੁਸੀਂ ਆਪਣੀ ਜ਼ਿੰਦਗੀ ਵੱਲ ਦੇ ਲਿਆ ਕਰੋ, ਕੁਛ ਬਣ ਜੂਗੇ, ਤਰੱਕੀਆਂ ਕਰ ਲੂੰਗੇ। ਕਿਉਂ ਪੂਰਾ ਦਿਨ ਝਾਕੀ ਝਾਕੀ ਕਰਦੇ ਰਹਿੰਦੇ ਦੂਸਰਿਆਂ ਦੀ ਲਾਈਫ ਦੇ ਵਿੱਚ? ਹੋਰ ਕੋਈ ਕੰਮ ਨਹੀਂ, ਵਿਹਲੇ ਆ, ਮੋਬਾਈਲ ਲੈ ਕੇ ਬਹਿ ਜਾਣਾ ਬਸ। ਚਲੋ ਜੀ, ਉਹਦੀਆਂ ਸਟੋਰੀਆਂ ਦੇਖ ਲਈਆਂ, ਉਹਦੀਆਂ ਸਟੋਰੀਆਂ ਦੇਖ ਲਈਆਂ, ਕਿਸੇ ਨੂੰ ਗਲਤ ਬੋਲਤਾ, ਕਿਸੇ ਨੂੰ ਗਲਤ ਬੋਲਤਾ, ਕਿਸੇ ਨਾਲ ਗਲਤ ਬੋਲਣਾ ਕੁਛ ਵੀ ਨਾ। ਪਹਿਲਾਂ ਤਾਂ ਤੁਸੀਂ ਆਪਣੇ ਲੱਛਣ ਸਹੀ ਕਰੋ, ਦੂਜਿਆਂ ਦੀ ਲਾਈਫ ਦੇ ਵਿੱਚ ਝਾਕਾ ਝਾਕੀ ਕਰਨੀ ਬੰਦ ਕਰੋ ਤੇ ਆਪਣੇ ਵੱਲ ਧਿਆਨ ਦੇ ਦਿਓ, ਤੁਸੀਂ ਤਾਂ ਕੁਛ ਬਣ ਜੂਗੇ। ਅਸੀਂ ਤਾਂ ਜਿਹੜੇ ਵਹਿਮਾਂ 'ਚ ਫਿਰਦੇ, ਸਾਨੂੰ ਰਹਿਣ ਦਿਓ, ਤੁਸੀਂ ਆਪਣੇ ਵਹਿਮ ਕੱਢ ਲਓ ਦੂਰ, ਜਿਹੜੇ ਵਹਿਮਾਂ 'ਚ ਤੁਸੀਂ ਫਿਰਦੇ ਹੋ ਦੂਜਿਆਂ ਨੂੰ ਮਾੜਾ ਚੰਗਾ ਬੋਲ ਕੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।